ਅਕਾਲੀ ਦਲ ਨੂੰ ਆਪਾਂ ਪੰਥਕ ਪਾਰਟੀ ਕਹਿੰਦੇ ਹਾਂ।
ਜੀ ਬਿਲਕੁਲ।
ਪਿਛਲੇ ਅਗਰ ਤੁਸੀਂ 1978 ਤੋਂ ਹੀ ਸਾਨੂੰ ਤਾਂ ਹੋਸ਼ ਆਈ ਹੈ ਨਾ, ਮਤਲਬ 75 76 ਤੋਂ ਹੀ।
ਬਿਲਕੁਲ।
ਅਸੀਂ ਤਾਂ ਵੈਸੇ ਪਹਿਲਾਂ ਹੀ ਫੌਜ 'ਤੇ ਸੀਗੇ ਤੇ ਆਏ ਹੀ ਅਸੀਂ 78 'ਚ ਬਾਹਰ। ਤੇ ਜਿਹਨੂੰ ਅਸੀਂ ਆਪਣਾ ਪੰਥ ਮੰਨਦੇ ਰਹੇ ਵੀ ਇਹ ਸਿੱਖਾਂ ਨੂੰ ਲੀਡ ਕਰਦਾ, ਉਹ ਸਾਰੇ ਬਹਿਰੂਪੀਏ ਸੀਗੇ। ਔਰ ਉਹ ਬਹਿਰੂਪੀਏ ਨਿਕਲੇ। ਔਰ ਜਿੰਨਾ ਉਹਨਾਂ ਨੇ ਸਿੱਖ ਕੌਮ ਦਾ 1978 ਚ ਕੀ ਹੋਇਆ, ਨਿਰੰਕਾਰੀ ਕਾਂਡ ਹੋਇਆ, ਬਲੂ ਸਟਾਰ ਕਿਵੇਂ ਹੋਇਆ, ਇਹ ਆਪਾਂ ਰਿਪੀਟ ਨਹੀਂ ਕਰਦੇ, ਆਪਾਂ ਬਹੁਤ ਦਫਾ ਕਹਿ ਚੁੱਕੇ ਹਾਂ।
ਪ੍ਰਕਾਸ਼ ਸਿੰਘ ਬਾਦਲ ਵਰਗੇ ਉਹਨਾਂ ਨੂੰ ਤੁਸੀਂ ਬਹਿਰੂਪੀਏ ਕਿਹਾ ਆ। ਹੂੰ ਹੂੰ ਹੂੰ
ਬਹਿਰੂਪੀਏ ਕਦੀ ਸਿੱਖ ਸੀਗੇ ਹੀ ਨਹੀਂ ਉਹ। ਸੁਖਬੀਰ ਬਾਦਲ ਨੂੰ ਜਾਂ ਇਹਨਾਂ ਦੇ ਅਕਾਲੀ ਦਲ ਨੂੰ ਤੁਸੀਂ ਸਿੱਖ ਮੰਨਦੇ ਜੇ? ਦੇਖੋ, ਮੈਂ ਤੁਹਾਨੂੰ ਦੱਸਦਾ, ਦੇਖੋ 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 ਦੇਖੋ, ਜਿਹੜਾ ਸਿੱਖੀਜ਼ਮ ਹੈ ਦੋ ਕਿਸਮ ਦਾ ਹੈ।
ਪਰ ਜਿਸ ਸਮੇਂ ਅਕਾਲੀ ਦਲ ਹੋਂਦ ਚ ਆਇਆ ਉਦੋਂ ਤਾਂ ਇਹਨਾਂ ਸੰਘਰਸ਼ਾਂ ਚੋਂ ਨਿਕਲਿਆ ਹੋਇਆ ਅਕਾਲੀ ਦਲ ਹੈ ਨਾ। ਜੀ।
ਇੱਕ ਤਾਂ ਜਿਹੜੇ ਗੁਰੂ ਦੇ ਨਾਲ ਲੜ ਲੱਗੇ ਹੋਏ ਆ, ਇੱਕ ਹੈਗਾ ਜੇ ਆਪਾਂ ਸਿੱਖਾਂ ਦੇ ਘਰ ਪੈਦਾ ਹੀ ਹੋ ਗਏ
ਉਹ ਸਿੱਖ,
ਉਹ ਸਿੱਖ ਹੋ ਗਏ। ਔਰ ਉਹਨਾਂ ਚੋਂ ਜਿਹੜੇ ਗੁਰੂ ਦੇ ਨਾਲ ਲੱਗੇ ਉਹ ਸੈਪਰੇਟ ਨੇ, ਜਿਹੜੇ ਨਹੀਂ ਲੱਗੇ ਗੁਰੂ ਦੇ ਨਾਲ, ਜਿਹੜੇ ਚੋਰਾਂ ਉਚੱਕਿਆਂ ਦੇ ਨਾਲ ਨੇ, ਉਹ ਸੈਪਰੇਟ ਨੇ।
ਉਹ ਸੈਪਰੇਟ ਨੇ।
ਔਰ ਉਹਨਾਂ ਚੋਂ ਦੇਖੋ ਜਿਹੜੇ ਤਾਂ ਗੁਰੂ ਦੇ ਨਾਲ ਲੱਗੇ ਨੇ, ਉਹਨਾਂ ਚੋਂ ਇੱਕ ਵੀ ਬੰਦਾ ਪੋਲਿਟਿਕਸ 'ਚ ਨਹੀਂ ਹੈਗਾ,
ਯਾਨੀ ਕਿ ਚੰਗਾ ਬੰਦਾ ਰਾਜਨੀਤੀ 'ਚ ਹੀ ਨਹੀਂ ਆਉਂਦਾ।
ਹੈ ਨਹੀਂ।
ਹੂੰ
ਤੁਸੀਂ ਇਹ ਕਾਂਗਰਸ ਦਾ ਹੀ ਦੇਖ ਲਓ ਕਿਆ ਖਿਲਾਰਾ ਪਿਆ, ਔਰ ਇਹ ਫੈਕਟ ਹੈ ਵੀ ਬਿਨਾਂ ਪੈਸਿਆਂ ਤੋਂ ਕੱਖ ਨਹੀਂ ਹੁੰਦਾ।
ਹੂੰ ਹੂੰ ਹੂੰ
ਔਰ ਅਕਾਲੀ ਦਲ ਜਿਹੜਾ ਇਹ ਪਿਛਲੇ ਇੰਨਾ ਸਾਲਾਂ ਤੋਂ ਬਹਿਰੂਪੀਆ ਰਿਹਾ ਹੈ, ਜਿੰਨਾ ਸਿੱਖ ਕੌਮ ਦਾ ਇਹਨਾਂ ਨੇ ਨੁਕਸਾਨ ਕੀਤਾ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਮੁਗਲਾਂ ਨੇ ਵੀ ਇੰਨਾ ਸਿੱਖ ਕੌਮ ਦਾ ਨੁਕਸਾਨ ਨਹੀਂ ਕੀਤਾ।
ਹੂੰ
ਅਗਰ ਮੁਗਲ ਸਿੱਖ ਕੌਮ ਦਾ ਨੁਕਸਾਨ ਕਰਦੇ ਤੇ ਸਿੱਖਾਂ ਨੂੰ ਪੈਦਾ ਹੀ ਨਾ ਹੋਣ ਦਿੰਦੇ, ਸਿੱਖ ਪੰਥ ਪੈਦਾ ਹੀ ਨਾ ਹੁੰਦਾ,
ਬਿਲਕੁਲ।
ਖਤਮ ਕਰ ਦਿੰਦੇ ਉਹ। ਪਰ ਜੇ ਉਹ ਸਿੱਖ ਫੁੱਲੇ ਫਲੇ, ਮੁਗਲਾਂ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦੇ ਸੰਬੰਧ ਕਿੰਨੇ ਅੱਛੇ ਸੀਗੇ, ਜਹਾਂਗੀਰ ਨਾਲ ਉਹ ਹਰ ਛੁੱਟੀਆਂ ਮਨਾਉਣ ਜਦੋਂ ਜਹਾਂਗੀਰ ਜਾਂਦਾ ਸੀ ਸ਼੍ਰੀਨਗਰ, ਤੇ ਗੁਰੂ ਸਾਹਿਬ ਨੂੰ ਸੱਦ ਕੇ ਨਾਲ ਲੈ ਕੇ ਜਾਂਦਾ ਸੀ,
ਹੂੰ
ਇੰਨੇ ਅੱਛੇ ਸੰਬੰਧ ਸੀਗੇ। ਠੀਕ ਹੈ, ਵਿੱਚ ਬਹਿਰੂਪੀਏ ਸੀਗੇ ਜਿਹੜੇ ਜਿਵੇਂ ਜਿਹੜੇ ਅੱਜ ਕੱਲ੍ਹ ਲੱਗੇ ਨੇ, ਜਿਹੜੇ ਉਦੋਂ ਵੀ ਉਹਨਾਂ ਦੇ ਨਾਲ ਸੀਗੇ, ਉਹ ਜਿੰਨੇ ਵੀ ਸੀਗੇ ਉਹ ਬ੍ਰਾਹਮਣੀ ਤਾਕਤਾਂ ਸੀਗੀਆਂ ਜਿਹੜੀਆਂ ਮੁਗਲਾਂ ਦੇ ਬਿਲਕੁਲ ਨਾਲ ਲੱਗ ਜਾਂਦੀਆਂ ਸੀ, ਜਿਹੜੇ ਉਹਨਾਂ ਦੇ ਮੰਤਰੀ ਬਣ ਜਾਂਦੇ ਸੀ, ਜਿਹੜੇ ਉਹਨਾਂ ਦੇ ਐਡਵਾਈਜ਼ਰ ਬਣ ਜਾਂਦੇ ਸੀ, ਉਹ ਸਾਰੀਆਂ ਉਹੀ ਤਾਕਤਾਂ ਸੀਗੀਆਂ।
ਹੂੰ ਹੂੰ
ਉਹ ਪੜ੍ਹਾਉਂਦੇ ਸੀ ਮੁਗਲਾਂ ਨੂੰ ਸਿੱਖਾਂ ਦੇ ਖਿਲਾਫ। ਦੇਖੋ, ਸਾਡਾ 80% ਜਿਹੜਾ ਧਰਮ ਹੈ ਨਾ, ਉਹ ਮੁਸਲਮਾਨਾਂ ਨਾਲ ਮੇਲ ਖਾਂਦਾ ਹੈ, ਸਿੱਖਾਂ ਦਾ।
ਹੂੰ ਸਿੱਖਾਂ ਦਾ। ਪਰ ਬਹੁਤੇ ਤਾਂ ਕਹਿੰਦੇ ਹਿੰਦੂਆਂ ਨਾਲ ਮੇਲ ਖਾਂਦੀਆਂ ਨੇ ਇਹਨਾਂ ਦੀਆਂ ਰੀਤੀਆਂ ਰਿਵਾਜਾਂ।
ਨਹੀਂ, ਹਿੰਦੂਆਂ ਨਾਲ ਸਾਡਾ ਕੁਝ ਵੀ ਮੇਲ ਨਹੀਂ ਖਾਂਦਾ।
ਹੂੰ
ਜੇ ਹਿੰਦੂਆਂ ਨਾਲ ਮੇਲ ਖਾਂਦਾ ਹੁੰਦਾ ਤੇ ਬਾਬਾ ਨਾਨਕ ਚਾਰ ਉਦਾਸੀਆਂ ਨਾਲ ਲੈ ਕੇ ਜਾਂਦੇ, ਲੱਖਾਂ ਮੀਲ ਦਾ ਬ੍ਰਹਮੰਡ ਦਾ ਉਹ ਦੌਰਾ ਨਾ ਕਰਦੇ ਜੇ ਮੇਲ ਖਾਂਦਾ ਹੁੰਦਾ ਤਾਂ। ਜਿੱਥੇ ਵੀ ਗਏ ਨੇ, ਉਹਨਾਂ ਨੇ ਉਹ ਕ੍ਰਿਟਿਸਾਈਜ਼ ਕੀਤਾ। ਪਹਿਲਾਂ ਤਾਂ ਉਹ ਸਾਰੇ ਹਿੰਦੁਸਤਾਨ 'ਚ ਹੀ ਗਏ ਨਾ, ਸਾਰੇ ਉਹਨਾਂ ਨੇ ਕ੍ਰਿਟਿਸਾਈਜ਼ ਕੀਤੇ, ਤੇ ਮੇਲ ਤਾਂ ਸਾਡਾ ਕੱਖ ਵੀ ਨਹੀਂ ਖਾਂਦਾ।